ਹਨੇਰੀ ਅਤੇ ਬਾਰਿਸ਼ ਨੇ ਕਿਸ ਤਰੀਕੇ ਦੇ ਨਾਲ ਸ਼ਹਿਰਾਂ ਦੇ ਵੱਖ-ਵੱਖ ਥਾਵਾਂ ਦੇ ਵਿੱਚ ਨੁਕਸਾਨ ਕੀਤਾ ਹੈ, ਉਹਦੀ ਤਾਜ਼ਾ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਤੇਜ਼ ਹਨੇਰੀ ਅਤੇ ਬਰਸਾਤ ਨਾਲ ਰੁੱਖ ਡਿੱਗ ਗਏ, ਰਾਹਗੀਰਾਂ ਲਈ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਗਈਆਂ। ਉੱਥੇ ਹੀ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਵੀ ਕਈ ਥਾਵਾਂ ਤੇ ਨੁਕਸਾਨੀ ਗਈ ਹੈ। ਇਸ ਇੱਕ ਹੀ ਮੀਂਹ ਨੇ ਦਾਣਾ ਮੰਡੀਆਂ ਦੇ ਪ੍ਰਬੰਧਾਂ ਦੀ ਵੀ ਜੇ ਗੱਲ ਕਰੀਏ ਤਾਂ ਪੋਲ ਖੋਲ ਕੇ ਰੱਖ ਦਿੱਤੀ ਹੈ। ਜੋ ਪ੍ਰਬੰਧਾਂ ਦੇ ਦਾਅਵੇ ਕੀਤੇ ਜਾ ਰਹੇ ਸਨ, ਉਸ ਵਿਚਾਲੇ ਮੰਡੀ ਦੇ ਵਿੱਚ ਆਈ ਫਸਲ ਦੇਰ ਸ਼ਾਮ ਤੇਜ਼ ਹਵਾ ਅਤੇ ਬਰਸਾਤ ਕਾਰਨ ਮੀਂਹ ਦੇ ਵਿੱਚ ਭਿੱਜਦੀ ਹੋਈ ਵਿਖਾਈ ਦਿੱਤੀ ਹੈ। ਉੱਥੇ ਕਿਸਾਨਾਂ ਦਾ ਕਹਿਣਾ ਸੀ ਕਿ ਇਸ ਬਰਸਾਤ ਨੇ ਉਹਨਾਂ ਨੂੰ ਪਰੇਸ਼ਾਨੀ ਦੇ ਵਿੱਚ ਪਾ ਦਿੱਤਾ ਹੈ। ਬਰਸਾਤ ਅਤੇ ਤੇਜ਼ ਮੀਂਹ ਕਾਰਨ ਹੈ ਜਿਹੜਾ ਫਸਲਾਂ ਦਾ ਨੁਕਸਾਨ ਵੀ ਹੋਇਆ ਹੈ। ਦੂਜੇ ਪਾਸੇ ਸਰਕਾਰ ਦੇ ਦਾਅਵੇ ਵੀ ਖੋਖਲੇ ਨਜ਼ਰ ਆਏ। ਮੰਡੀਆਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਬਰਸਾਤ ਦੇ ਪਾਣੀ ਦੇ ਵਿੱਚ ਬਰਬਾਦ ਹੋ ਰਹੀਆਂ ਨੇ, ਕੋਈ ਠੋਸ ਪ੍ਰਬੰਧ ਨਹੀਂ ਕੀਤੇ ਗਏ। ਉਹਨਾਂ ਅਪੀਲ ਕੀਤੀ ਹੈ, ਸਰਕਾਰ ਕਿਸਾਨਾਂ ਦੀ ਸਾਰ ਜ਼ਰੂਰ ਲਵੇ। ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਦੁਬਾਰਾ ਤੁਹਾਨੂੰ ਦੇਖਦੇ ਨੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਦੀ ਨਾਕਾਮੀਆਂ ਆਈਆਂ ਕਿ ਮੰਡੀਆਂ ਦੇ ਵਿੱਚ ਤੇ ਨਾ ਤੇ ਕੋਈ ਇਹੋ ਜਿਹੇ ਸਰਕਾਰ ਕੋਲ ਪ੍ਰਬੰਧ ਹੋਇਆ। ਜਿਹੜਾ ਰਾਤੀ ਹਨੇਰੀ ਝੱਖੜ ਆਇਆ, ਹਨੇਰੀ ਝੱਖੜ ਨਾਲ ਕਣਕਾਂ ਵੀ ਕਿਸਾਨਾਂ ਦੀਆਂ ਜਿਹੜੀਆਂ ਨੁਕਸਾਨੀਆਂ ਗਈਆਂ। ਤੇ ਮੈਂ ਕਹਿੰਦਾ ਕਿ ਜਿਹੜੇ ਐਮਐਲਏ ਪਿੰਡਾਂ 'ਚ ਸੜਕਾਂ 'ਤੇ ਅੱਗੇ ਆਉਂਦੇ ਸੀ ਉਦਘਾਟਨ ਕਰਨ, ਅੱਜ ਕੱਲ੍ਹ ਕੋਈ ਐਮਐਲਏ, ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਬੰਦਾ ਨਹੀਂ ਨਿਕਲਿਆ ਕਿ ਕਿਸਾਨਾਂ ਦਾ ਹਾਲ ਵੇਖ ਲਈਏ ਕੀ ਹੈ। ਨਾਲ ਨਾਲ ਤੁਹਾਨੂੰ ਮੰਡੀਆਂ ਦੇ ਬਾਰੇ ਵੀ ਦੱਸਿਆ ਕਿ ਮੰਡੀਆਂ ਦੇ ਵਿੱਚ ਪਾਣੀ ਖਲੋਤੇ, ਕੋਈ ਇਹੋ ਜਿਹੇ ਪ੍ਰਬੰਧ ਨਹੀਂ ਹੋਏ ਸਰਕਾਰ ਤੋਂ। ਸਰਕਾਰ ਹਰ ਪੱਖੋਂ ਫੇਲ ਹੋਈ ਆ। ਸਿਰਫ ਇੱਥੇ ਪਾਸ ਹੋਈ ਆ ਕਿ ਜਿਹੜੇ ਸ਼ੰਭੂ ਖਨੌਰੀ ਬਾਰਡਰ ਤੇ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਧਰਨੇ ਜਗਾ ਦਿੱਤੇ ਸੀ। ਇਸ ਕਰਕੇ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦੇ ਕਿ ਭਾਈ ਫੋਕੇ ਜਿਹੜੀਆਂ ਟੀਵੀ ਤੇ ਡਿਬੇਟਾਂ ਦਿੰਦੇ ਜੇ, ਉਹ ਤੁਹਾਡੀਆਂ ਬਿਲਕੁਲ ਝੂਠੀਆਂ ਸਾਬਤ ਆ। ਮੰਡੀਆਂ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਹੀਂ ਹੋਏ, ਨਾ ਕੋਈ ਤੁਹਾਡਾ ਆ ਅੱਜ ਤੱਕ ਜਿਹੜੀ ਰਾਤ ਦੇ ਹਨੇਰੀ ਝੱਖੜ ਹੈ, ਕੋਈ ਪ੍ਰਸ਼ਾਸਨ, ਕੋਈ ਤਹਿਸੀਲਦਾਰ, ਕੋਈ ਪਟਵਾਰੀ ਕਿਸੇ ਕਿਸਾਨ ਦੇ ਖੇਤ ਦੇ ਵਿੱਚ ਇਹ ਨਹੀਂ ਲੈਣ ਪੁੱਛਿਆ ਕਿ ਖੇਤ ਦਾ ਕਿੰਨਾ ਕੁ ਕਿਸਾਨ ਦਾ ਨੁਕਸਾਨ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਭਗਵੰਤ ਮਾਨ ਸਰਕਾਰ ਰੌਲਾ ਪਾ ਰਹੀ ਆ ਕਿ ਮੰਡੀਆਂ ਦੇ ਵਿੱਚ ਅਸੀਂ 1 ਅਪ੍ਰੈਲ ਤੋਂ ਪੂਰੇ ਪ੍ਰਬੰਧ ਕੀਤੇ ਆ, ਪਰ ਕੋਈ ਪ੍ਰਬੰਧ ਨਹੀਂ ਆਇਆ। ਜਰਾ ਇੱਕ ਹੀ ਮੀਂਹ ਵੜਿਆ ਰਾਤ, ਹਨੇਰੀ ਝੱਖੜ ਆਈ ਆ ਤਾਂ ਸਰਕਾਰ ਦੀ ਪੋਲ ਖੋਲ ਦਿੱਤੀ ਆ। ਨਾ ਕੋਈ ਸਰਕਾਰ ਦਾ ਐਮਐਲਏ ਹੁਣ ਸੜਕ ਤੇ ਨਿਕਲਿਆ ਤੇ ਨਾ ਕੋਈ ਸਰਕਾਰ ਦਾ ਪਟਵਾਰੀ, ਤਹਿਸੀਲਦਾਰ ਨਹੀਂ ਨਿਕਲਿਆ ਕਿ ਕਿਸਾਨਾਂ ਦੀ ਜਿਹੜੀ ਫਸਲ ਨੁਕਸਾਨੀ ਗਈ ਆ, ਅਸੀਂ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛੀਏ। ਇਹ ਭਗਵੰਤ ਮਾਨ ਸਰਕਾਰ ਜਿਹੜੀ ਸਾਡੇ ਮੋਰਚੇ ਚੁਕਾਉਣ ਤੱਕ ਹੀ ਸਹਿਮਤ ਰਹੀ, ਸ਼ੰਭੂਓਂ ਚੁਕਾਇਆ, ਖਨੌਰੀ ਤੋਂ ਚੁਕਾਇਆ। ਪਰ ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਸ ਟਾਈਮ ਤੈਨੂੰ ਫੇਰ ਜਿੱਦਾਂ ਰਾਤ ਦੀ ਹਨੇਰੀ ਝੱਖੜ ਪੂਰੇ ਪੰਜਾਬ 'ਚ ਚੱਲੀ ਆ ਤੇ ਤੈਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ।
ਮੈਂ ਸਰਜੀਤ ਸਿੰਘ ਨੱਤ, ਜੋ ਰਾਤ ਇਹਨਾਂ ਕਹਿਰ ਵਗਿਆ, ਮਿਹਨਤ ਲੱਗਣੀ ਆ। ਮੰਡੀਆਂ ਵਿੱਚ ਅਜੇ ਕੋਈ ਪ੍ਰਬੰਧ ਨਹੀਂ ਹੋਇਆ। ਜੇ ਕੋਈ ਵੱਢ ਕੇ ਵੀ ਖੜੂਗਾ, ਕੋਈ ਦੋ ਚੌਂ ਦਿਨਾਂ ਦਾ ਫੇਰ ਜਾ ਕੇ ਗੱਲ ਬਣਨੀ ਆ। ਕੋਈ ਬਹੁਤ ਸਿੱਲ ਆ ਗਈ ਆ, ਕੋਈ ਅਣਸਮੇਂ ਦੀ ਬਰਸਾਤ ਹੋਣ ਕਰਕੇ ਰਾਤ ਬਹੁਤ ਹਨੇਰ ਚੱਲਿਆ ਵਾ, ਕੋਈ ਤਾਰਾਂ ਵੀ ਟੁੱਟ ਗਈਆਂ, ਫਿਰ ਕੁਛ ਕਣਕਾਂ ਵੀ ਸਾਰੀਆਂ ਲੰਮੀਆਂ ਪੈ ਗਈਆਂ ਵਾ। ਬਹੁਤ ਮੁਸ਼ਕਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।